ਦੋਡਾ ਮੇਰਾ ਨਾ ਅੰਦੀ ਜੀ ਸਿੰਘ ਆ ਜੀ ਕੀ ਫਿਰ ਹੋਇਆ ਕੀ ਜੀ ਮੈਨੂੰ ਤਾਂ ਅਜੀ ਸੁਣਦੀ ਗੱਲ ਆ ਅਸੀਂ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ ਹੀ ਕਹਿੰਦਾ ਕੋਈ ਕੋ ਪਤਾ ਨਹੀਂ ਲੱਗਿਆ ਤੇ ਦੂਜਾ ਮੈਂ ਲੌਬੀ ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਭਾਈ ਜਿੰਦੇ ਜਿੰਦੇ ਖੋਲੇ ਨੇ ਕੁਝ ਵੀ ਕੀਤਾ ਹੋਊਗਾ ਤੇ ਜਦੋਂ ਅੰਦਰ ਉਹਦੇ ਬਾਹਰ ਹੋਏ ਨੇ ਉਹਦੀ ਬਾਜ ਨਿਕਲੀ ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਦੇਖਿਆ ਤੇ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਮੁੰਡੇ ਨੂੰ ਪਛਾਣ ਲਿਆ ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਮੈਂ ਫਲਾਣਾ ਵੀ ਤੂੰ ਚੁੱਪ ਕਰ ਜਾ ਤੇ ਐ ਕਰਕੇ ਫਿਰ ਮੈਨੂੰ ਕਹਿੰਦੇ ਰੋਲਾ ਨਾ ਪਾ ਤੇ ਮੈਂ ਜਾ ਕੇ ਕੰਧ ਟੱਪ ਕੇ ਮਗਵਾਂਡੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ ਮੌਜੂਦਾ ਸਰਪੰਚ ਨੂੰ ਬੁਲਾਇਆ ਸੀਨੇ ਤੇ ਫਿਰ ਅਸੀਂ ਮਲਾਉਦ ਹਸਪੀਟਲ ਚ ਲੈ ਗਏ ਜਦੋਂ ਤੁਸੀਂ ਲੈ ਕੇ ਗਏ ਉਦੋਂ ਜਾਉਂਦਾ ਸੀ ਉਹ ਹਾਂਜੀ ਜਾਉਂਦਾ ਸੀਗਾ ਜੀ ਸਾਡੇ ਕੋਲ ਵੀਡੀਓ ਵੀ ਆ ਤੇ ਮਲਾਉਦ ਪੱਟੀਆਂ-ਪੁੱਟੀਆਂ ਵੀ ਹੋਈਆਂ ਨੇ ਹਸਤਾਲ ਚ ਜੀ ਤੇ ਉਹਨਾਂ ਨੇ ਕਿ ਇਸ ਕੁਸ ਵੀ ਕੱਟੇ ਨੇ ਉਥੋਂ ਰੈਫਰ ਕਰਕੇ ਤੋਰਿਆ ਜੀ ਉਦੋਂ ਜਾਉਂਦਾ ਸੀ ਜੋ ਰੈਫਰ ਕਰਕੇ ਤੋਰਿਆ ਤੇ ਗਾਹਾਂ ਲੁਧਿਆਣੇ ਆ ਕੇ ਵੀ ਡੈਥ ਹੋ ਗਈ ਤਾਂ ਮਾਰਿਆ ਉਹ ਕੌਣ ਸੀ ਮਾਰਨ ਵਾਲਾ ਜੀ ਤੁਸੀਂ ਦੇਖਿਆ ਜਿਹੜਾ ਉਹਦਾ ਨਾਂ ਜੀ ਸੁਖ ਸੁਖਪ੍ਰੀਤ ਸੁਖੀ ਸੀਗਾ ਜੀ ਹਾਂ ਉਹ ਕਿੱਥੇ ਦਾ ਬੰਦਾ ਹੈ ਢਲੇਰ ਪਿੰਡ ਦਾ ਜੀ ਉਹ ਕੀ ਕਰਦਾ ਸੀ ਉਹਦੇ ਨਾਲ ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ-ਮੁਡੀ ਦਾ ਕੰਮ ਪਹਿਲਾਂ ਦੀ ਸਾਂਝ ਕਰੀ ਸੀ ਮੰਨ ਲਓ ਆਪਸ ਵਿੱਚ ਮਤਾਲ ਮੇਲ ਸੀ ਆਉਣ ਜਾਣ ਸੀ ਇਹਨਾਂ ਦਾ ਆਪ ਵਿੱਚ ਮਿਲ ਵਰਤਨ ਸੀਗਾ ਪਰ ਪਰ ਸਾਡੇ ਨਾਲ ਤਾਂ ਜਾਣ ਪਹਿਚਾਣਾ ਓਏ ਬਾਈ ਦੇ ਥਰੂ ਹੋਈ ਸੀਗੀ ਅਸੀਂ ਤਾਂ ਉਹਨੂੰ ਜਾਣ ਦੀ ਜਾਣ ਦੇਣੀ ਸੀਗੀ ਕਿ ਮੈਨੂੰ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਹਿਚਾਣ ਹੋ ਗਈ ਸੀ ਇਹਦੇ ਕਰਕੇ ਇਹ ਜੀ ਮ੍ਰਿਤਕ ਹੈ ਜਿਹੜਾ ਬਹਾਦਰ ਸਿੰਘ ਐਲਿਸ ਭੋਲਾ ਸਾਨੂੰ ਗੁਰਮੀਲ ਸਿੰਘ ਇਹਦੀ ਉਮਰ 40 ਸਾਲ ਹੈ ਇਹ ਸੋਈਆ ਰਹਿੰਦਾ ਥਾੜਾ ਮਲੋਤ ਦੇ ਵਿੱਚ ਇਹ ਜਦੋਂ ਸਾਨੂੰ ਇਤਲਾਹ ਮਿਲੀ ਤਾਂ ਐਸਐਚਓ ਮੈਂ ਮੌਕੇ ਤੇ ਪਹੁੰਚੀ ਇਹਦੀ ਸਿਰ ਦੇ ਉੱਤੇ ਰੋਡ ਰੂਡ ਮਾਰੀ ਹੋਈ ਸੀਗੀ ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਇਹਦੀ ਵਾਈਫ ਹੈ ਜਸਵੀਰ ਕੌਰ ਉਹਦੇ ਇੱਕ ਇਹਦੀ ਬੇਟੀ ਹੈ 7 ਸਾਲ ਦੀ ਵਾਈਫ ਹੈ ਜਿਹੜੀ ਉਹਦੀ ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ ਸਾਨੂੰ ਜੀ ਦੇਵ ਸਿੰਘ ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ ਮਤਲਬ ਇਹਦੇ ਨਾਲ ਅਫੇਅਰ ਹੋ ਗਿਆ ਤੇ ਇਹਨੂੰ ਪਤਾ ਲੱਗਿਆ ਇਹਨਾਂ ਨੇ ਫਿਰ ਉਸ ਚੀਜ਼ ਦਾ ਇਹਦੇ ਨਾਲ ਰੋਲ ਸਿਰੇ ਲੋਹੇ ਦੀ ਰਾਣ ਨਾਲ ਇਹਦੇ ਸਿਰ ਤੇ ਮਾਰ ਕੇ ਇਹਦਾ ਮਰਡਰ ਕਰਤਾ ਤੇ ਦੋਹੇ ਉਥੋਂ ਸਕਿਪ ਹੋ ਗਏ ਪ੍ਰੇਮ ਅਮ ਜੇ ਆਪਾਂ ਕਹਦੇ ਆ ਮਤਲਬ ਕਿ ਮਰਡਰ ਦਾ ਕਾਰਨ ਪ੍ਰੇਮ ਸੰਬੰਧ ਕਿਹਾ ਪ੍ਰੇਮ ਸੰਬੰਧ ਇਹਨਾਂ ਵਿੱਚ ਗ੍ਰਿਫਤਾਰੀ ਕਿੰਨੇ ਵਿਅਕਤੀਆਂ ਦੀ ਹੋਈ ਹੈ ਇਹ ਦੋਨੋਂ ਸਕਿਪਾਂ ਜੀ ਭੱਜੇ ਹੋਏ ਨੇ ਅੱਛਾ ਜੀ ਬਾਈ ਨੇ ਇਹਨਾਂ ਮੁਕਤਮਾ ਦਰਜ ਕਰ ਦਿੱਤਾ ਗਿਆ ਠੀਕ ਹੈ ਸੀਨੀਅਰ ਅਫਸਰ ਦੇ ਨੋਟਿਸ ਲਿਆ ਦਿੱਤਾ ਗਿਆ ਐਫਐਸਐਲ ਟੀਮਾਂ ਬਣਾਤੀਆਂ ਸਾਰਾ ਇਹਨੂੰ ਜਲਦੀ ਰੌਲ ਅਪ ਕਰਾਂਗੇ ਸਰ ਜੀ ਮਿਰਤ ਦਾ ਇਹ ਕੰਮ ਕੀ ਕਰਦਾ ਸੀ ਬੇਸਿਕਲੀ ਇਹ ਮਿੱਟੀ ਦਾ ਕੰਮ ਸੀ ਟੈਲੈਂਟ ਟੂਲਿੰਗ ਰੱਖਿਆ ਜੀ ਅੱਛਾ ਜੀ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ ਉਹ ਵੀ ਇਹਦੇ ਨਾਲ ਕੰਮ ਕਰਦਾ ਸੀਗਾ ਪਹਿਲਾਂ ਤੇ ਉਹਦਾ ਘਰ ਆਣਾ ਜਾਣਾ ਸੀਗਾ ਹੂੰ